ਸਾਰੀ ਸੰਗਤ ਨੂੰ ਤੇ ਨਵੇਂ ਸਾਲ ਤੇ ਭੈਣ ਜੀ ਉਹਨਾਂ ਦਾ ਜਗਰਾਤਾ ਦੇਖਿਆ, ਬਹੁਤ ਸੋਹਣਾ, ਤੁਹਾਨੂੰ ਪੂਰਾ ਇੱਥੇ ਦਿਖਾਵਾਂਗੇ ਬਾਬਾ ਜੀ ਤੇ ਇਹਨਾਂ ਦਾ ਬਹੁਤ ਜੈ ਬਾਬਾ। ਹੈਪੀ ਨਿਊ ਇਅਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਹੈਂ?
26 ਆ ਗਿਆ ਹੈ ਭਾਜੀ।
ਹਾਂ,
ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਜ਼ਿਆਦਾ ਤੁਹਾਨੂੰ ਵਧਾਈਆਂ ਨਵੇਂ ਸਾਲ ਦੀਆਂ।
ਹਾਂਜੀ,
ਸਾਰੇ ਟੱਬਰਾਂ ਨੰਬਰ ਖੇੜਿਆਂ ਦੇ ਸਾਰਿਆਂ ਦੇ ਮੇਰਾ ਭਰਿਆ ਹੱਥ ਰੱਖੇ ਬਾਬਾ। ਤੇ ਨਵੇਂ ਆਓ ਨਗਰ ਖੇੜਾ
ਨਗੜ ਖੇਰੇ ਆਓ, ਅਰਦਾਸ ਪੂਰੀ ਕਰਨੀ ਆ।
ਰਾਤੀ।
ਇਹ ਬੰਦਾ ਜਿਹੜਾ ਨਾ, ਇਹ ਜਿਹੜਾ ਆ, ਇਹ ਬਲੌਕਿੰਗ ਕਰਦਾ ਆ ਬੰਦਿਆਂ ਨੂੰ, ਐਦਾਂ ਲਪੇਟੇ 'ਚ ਲੈਂਦਾ ਹਨਾ, ਲੱਤ ਨਾਲ ਬਾਹ ਕੇ ਇਹ ਵੀਡੀਓ ਬਣਾਉਂਦਾ ਹੈ।
ਹਾਂ ਹਾਂ ਹਾਂ।
ਆਹੋ।
ਤੇ ਬੰਦੇ ਨੇ ਰਾਤੀ ਜੀ ਕਮਰਾ ਲੈ ਲਿਆ ਸਿਲਵਰ ਲਾਈਨ ਹੋਟਲ 'ਚ, ਪਰ ਸਿਲਵਰ ਲਾਈਨ 'ਚ ਪੱਲੀ ਲਟਕਾਤੀ ਪੀਲੇ ਰੰਗ ਦੀ।
ਹਾਂ, ਉੱਥੇ ਸਾਨੂੰ ਬੰਦੇ ਪੈ ਗਏ ਉਹਨਾਂ ਦੇ ਹੋਟਲ ਵਾਲਿਆਂ ਦੇ।
ਉਹ ਕਹਿੰਦਾ ਬੰਦਾ ਜੋੜਾ ਵੀ ਨਾਲ ਦੇ ਚੱਕ ਕੇ ਲੈ ਗਿਆ।
ਆਹੋ, ਉਹ ਸਾਡੇ ਡੰਡੇ ਮਾਰੇ ਹੈ।
ਹਾਂਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਆ ਸਾਰੇ ਠੀਕ ਠਾਕ ਆ। ਤੇ ਅੱਜ ਦਾ ਬਲੌਗ ਅਸੀਂ ਬੜਾ ਹੀ ਯਾਨੀ ਕਿ ਨੱਠ ਕੇ ਰਲਣ ਵਾਲੀ ਹੋਈ ਸਾਡੇ ਨਾਲ, ਤੇ ਸਾਰੇ ਬੰਦੇ ਸਾਡੇ ਨਾਲ ਇਦਾਂ ਆ ਵੀ ਬਾਬੇ ਦੇ ਚੱਲੇ ਸੀਗੇ ਨਵਾਂ ਸਾਲ ਦੇਖਣ। ਪਹਿਲਾਂ ਸਾਡੀ ਸੀਗੀ ਬਦਨੀਤੀ ਆਈ, ਇੱਕਦਮ ਹੀ ਬੰਦੇ ਸਾਰੇ ਤਿਆਰ ਹੋ ਗਏ। ਬੰਦੇ ਦੇਖੋ ਸਾਡੇ ਨਾਲ ਕੌਣ ਕੌਣ ਹੈ। ਇੱਧਰ ਕਾਲਾ, ਕਾਲਿਆ ਨੱਠ ਕੇ ਤੂੰ ਵੀ ਰਲਿਆ ਆ ਸਾਡੇ ਵਿੱਚ ਹੈ। ਕਾਲੇ ਦੀ ਚਿੱਠੀ ਪਾਤੀ ਬਾਬੇ ਨੇ। ਤੇ ਇੱਧਰ ਮਾਸਟਰ ਦੀ ਤਿਆਰੀ ਸਵੇਰ ਤੋਂ ਹੋਈ ਹੋ ਸੀਗੀ। ਇਹ ਕਹਿੰਦਾ ਮੈਨੂੰ ਲੱਗਦਾ ਕੱਪੜੇ ਲਾਹੁਣੇ ਪੈਣੇ ਆ, ਹੈਂ।
ਜੈ ਬਾਬੇ ਦੀ।
ਇਹ ਨੱਠ ਕੇ ਬਾਬੇ ਨੇ ਚਿੱਠੀਆਂ ਪਾਈਆਂ ਆ। ਇੱਕ ਬੰਦਾ ਸਾਡਾ ਹੋਰ ਹੈ ਬਿੱਲਾ ਆ, ਉਧਰ ਨੂੰ ਗਿਆ ਆ। ਤੇ ਅਸੀਂ ਚਾਰੇ ਜਾਣੀਆਂ ਸੰਗਤਾਂ ਸਾਡੀਆਂ ਜਿੱਦਾਂ ਚੱਲ ਆ, ਇਦਾਂ ਦੇਖਦੇ ਹਾਂ ਹੁਣ ਕਿੱਦਾਂ ਦਾ ਰਹਿੰਦੇ ਗਾਹਾਂ। ਨਵਾਂ ਸਾਲ ਅੱਜ ਤੁਹਾਨੂੰ ਸਾਡੇ ਨਾਲ ਹੀ ਦਿਖਾਲਾਂਗੇ, ਸਾਡੇ ਨਾਲ ਜੁੜੇ ਰਹੋ, ਪੂਰਾ ਤੁਹਾਨੂੰ ਬਲੌਗ ਦਿਖਾਲਾਂਗੇ ਰਾਤ ਦਾ ਉੱਥੇ ਕਿੱਦਾਂ ਦਾ ਪ੍ਰੋਗਰਾਮ ਹੁੰਦਾ, ਕਿੱਦਾਂ ਦਾ ਨਹੀਂ। ਤੇ ਹੁਣ ਅਸੀਂ ਆ ਮੇਨ ਜੱਦੀ ਪੰਪ ਤੇ ਆ ਚੁੱਕੇ ਆ। ਇੱਥੇ ਆ ਕੇ ਰਸਤੋਗੜ੍ਹ ਪਹੁੰਚ ਗਏ ਆ ਤੇ ਟਾਈਮ ਹੋਇਆ ਇਸ ਵੇਲੇ ਹਲੇ 6।
ਨਵਾਂ ਸਾਲ ਜੋਗੀ ਦੇ ਨਾਲ, ਬਾਬੇ ਦੇ ਨਾਲ, ਸ਼ਾਹ ਤਲਾਈਆਂ,
ਨਵਾਂ ਸਾਲ ਪੌਣਾ ਹਰੀ ਦੇ ਨਾਲ ਸ਼ਾਹ ਤਲਾਈਆਂ ਦੇ ਵਿੱਚ ਤੇ ਕਲਾਕਾਰ ਸਾਨੂੰ ਉਡੀਕਦੇ ਦੋ ਤਿੰਨ ਕੁ, ਅਸੀਂ ਜਾ ਕੇ ਉਹਨਾਂ ਨੂੰ ਇੰਟਰਵਿਊ ਦੇਈਏ।
ਸੁੱਖਾ ਰਾਮ ਸਰੋਆ,
ਸੁੱਖਾ ਰਾਮ ਸਰੋਆ ਵੀ ਬੰਦੇ ਚੰਗੇ ਪਹੁੰਚੇ ਹੋਆ ਨਾ ਉੱਥੇ।
ਸੋਨੂ ਸੈਣੀ ਹੁਣ ਲੱਗਿਆ ਕੱਲ, ਕਨਵਰ ਗਰੇਵਾਲ ਵੀ ਲੱਗ ਗਿਆ ਸੀ ਅੱਜ, ਸੁੱਖਾ ਰਾਮ ਸਰੋਆ, ਹੋਰ ਵੀ ਹੋਣੇ ਆ ਕਈ ਕਲਾਕਾਰ, ਕਲਾਕਾਰ ਤਾਂ ਬਹੁਤ ਗਏ ਵਾ ਬਾਬੇ ਦੇ ਭਗਤ।
ਹਾਂ, ਸੋਨੂ ਸੈਣੀ ਕੱਲ ਕੰਵਰ ਗਰੇਵਾਲ ਵੀ, ਹੋਰ ਵੀ ਬਹੁਤ ਬੰਦੇ ਨੇ। ਤੇ ਬਾਕੀ ਜਿਹੜੀ ਰੌਣਕ ਮੇਲਾ ਹੈ ਨਾ ਉੱਥੇ ਦਾ, ਉਹ ਜਿੱਦਾਂ ਨਾ ਤੁਹਾਨੂੰ ਦਿਖਾਲ ਕੇ ਲਿਆਵਾਂਗੇ, ਜਿੱਦਾਂ ਸਾਡੇ ਨਾਲ ਜੁੜੇ ਰਹੋ ਪਰ। ਤੇ ਬਲੌਗ ਸਾਡਾ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਨਵਾਂ ਸਾਲ ਕੱਲ ਨੂੰ ਐਂਟਰੀ ਬਾਬਾ ਜੀ ਦੇ ਨਾਲ ਹੀ ਕਰਾਂਗੇ ਹੁਣ, ਯਾਨੀ ਕਿ 2026 ਦੇ ਵਿੱਚ।
ਬਿੱਲਿਆਂ ਦਾ ਮਿਲਾ ਦੇ।
ਆਹ ਦੇਖੋ ਸਾਡਾ ਬੰਦਾ, ਇਹ ਬੰਦੇ ਨੂੰ ਅਸੀਂ ਨੱਠ ਕੇ ਰਲਾਇਆ। ਇਹ ਬਾਬੇ ਨੇ ਇਹਨੂੰ ਚਿੱਠੀ ਪਾਈ ਹੋਈ ਸੀ। ਬਿੱਲਾ ਕਿੱਦਾਂ ਹੈਂ, ਫੇਰ ਖੁਸ਼ ਆ ਹੁਣ?
ਹਾਂਜੀ ਹਾਂਜੀ, ਹੋਰ ਹੋਰ ਓਕੇ ਆ।
ਬਿੱਲਾ ਕਹਿੰਦਾ ਯਾਰ ਦਿਲ ਕਰਦਾ ਸੀ ਮੈਨੂੰ ਕੋਈ ਲੈ ਕੇ ਨਹੀਂ ਜਾਂਦਾ। ਮੈਂ ਕਿਹਾ ਬਿੱਲਿਆ ਬਹਿ ਜਾ ਤੂੰ ਗੱਡੀ ਦੇ ਵਿੱਚ, ਟੈਨਸ਼ਨ ਕਿਸੇ ਨਹੀਂ, ਬਾਬੇ ਨੇ ਆਪੇ ਲੈ ਜਾਣਾ।
ਬਸ ਜੈ ਬਾਬੇ।
ਚਲੋ ਜੈ ਬਾਬੇ ਦੀ। ਚਾਹ ਟਾਈਮ ਹੋ ਗਿਆ ਆ ਤੇ ਬਿੱਲਾ ਕਹਿੰਦਾ ਮੈਂ ਬੁਰਸ਼ ਕਰਕੇ ਚਾਹ ਪੀਣੀ ਆ। ਬਿੱਲਾ ਬੁਰਸ਼ ਕਰਨ ਲੱਗ ਪਿਆ। ਬਿੱਲਿਆ ਹੈਂ ਪਹਿਲਾਂ ਕਹਿੰਦਾ ਸੁੱਤਾ ਪਿਆ ਠਾਲ ਗਿਆ, ਮੂੰਹ ਤੋਂ ਹੋਣ ਲੱਗਾ ਵਿਚਾਰੇ, ਟਾਈਮ ਹੀ ਨੀ ਲੱਗਾ। ਲੈ ਵੇ ਚਾਹ ਪਾਣੀ, ਚਾਹ ਬੰਦੇ ਨੇ ਬਹੁਤ ਵਧੀਆ ਬਣਾਈ, ਪਰ ਟੇਲਰ ਨੂੰ ਪਸੰਦ ਨਹੀਂ ਆਈ। ਭਾਜੀ ਕਹਿੰਦਾ ਯਾਰ ਥੋੜਾ ਜਿਹਾ ਮਸਾਲਾ ਜ਼ਿਆਦਾ ਬਣਾਤਾ, ਜਾਣੀ ਕਿ ਅਮਲੀ ਵਾਲੀ ਆਈ ਐ ਤੇ ਪੂਰੀ। ਇੱਧਰ ਵਿਚਾਰੇ ਦੀ ਕੋਹ ਪੈਂਦੀ ਪਈ ਆ ਇੱਧਰ।
ਕਹਿੰਦਾ ਲੰਗਰ ਦੇ
ਕਾਲੇ ਕਾਲੇ ਕੀ ਹੋਇਆ?
ਕੱਲ ਦੀ ਰੋਟੀ ਨਹੀਂ ਖਾਧੀ। ਕੱਲ ਦੀ ਰੋਟੀ ਨਹੀਂ ਖਾਧੀ।
ਯਾਰ ਕੱਲ ਦੀ।
ਕਾਲਾ ਕਹਿੰਦਾ ਕਿਸੇ ਵੀ ਲੰਗਰ ਹੋਇਆ ਰੋਕ ਲਿਓ ਗੱਡੀ।
ਕਾਲਾ ਕਹਿੰਦਾ ਭਰਾਵਾ ਰੋਕ ਲਓ, ਪਹਿਲੇ ਤਾਂ ਊਨੇ ਤੋਂ ਮਸੀ ਕੱਢ ਕੇ ਲਿਆਏ ਇਹਨੂੰ। ਲਓ ਜੀ ਬਾਬਾ ਜੀ ਦੇ ਪਹੁੰਚ ਗਏ ਆ ਆਪਾਂ ਨਗਰੀ ਦੇ ਵਿੱਚ। ਇਸ ਟਾਈਮ ਅਸੀਂ ਸ਼ਾਹ ਤਲਾਈ ਦੇ ਯਾਨੀ ਕਿ ਐਂਟਰ ਕਰਨ ਲੱਗੇ ਆ ਤੇ ਥੋੜੀ ਜਿਹੀ ਗੜਬੜ ਜੀ ਹੋ ਗਈ, ਸਾਡੇ ਮਾਸਟਰ ਨੂੰ ਉਲਟੀਆਂ ਲੱਗ ਗਈਆਂ ਉਹਦੇ। ਮਾਸਟਰ ਜੀ ਪਾਣੀ ਉਹ ਸਿੱਟਿਆ ਰਾਹ 'ਚ ਹੀ।
ਪਾਣੀ ਤਾਂ ਕੱਢੇ।
ਉੱਥੇ ਮਿਲਣਾ ਹੁਣ ਵਿੱਚ ਆ ਜਾ, ਬੋਤਲ ਉੱਥੇ ਰਹਿ ਗਈ।
ਉਹ ਆਦੇ ਟੁੱਟੀ ਲੱਗੀ।
ਉਹ ਟੁੱਟੀ ਲੱਗੀ ਹੋਣੀ ਇੱਥੇ।
ਬੋਤਲੇ ਛੱਡੇ ਆ।
ਬੋਤਲ ਰਹਿ ਗਈ, ਉੱਥੋਂ ਹੋਰ ਲਵਾਂਗੇ ਹੁਣ ਬੋਤਲ। ਫਿਰ ਤਾਂ ਮਿਲਣਾ ਬਥੇਰਾ ਕੁਛ।
ਤੇ ਮਾਸਟਰ ਨੂੰ ਥੋੜੀਆਂ ਉਲਟੀਆਂ ਲੱਗ ਗਈਆਂ। ਪਹਿਲਾਂ ਕਾਲੇ ਦਾ ਵੀ ਇਹੀ ਹਾਲ। ਕਾਲੇ ਹੁਣ ਠੀਕ ਆ ਸਿਹਤ?
ਹੁਣ ਠੀਕ ਹੈ, ਠੀਕ ਆ।
ਨਹੀਂ ਠੀਕ ਆ ਕਾਲਾ ਉਦਾਂ ਹੁਣ ਲੋ ਜੀ ਸੰਗਤ ਜੀ, ਰਸ਼ ਹੈਗਾ ਇੰਨਾ, ਅੱਧਾ ਪੌਣਾ ਘੰਟਾ ਤਾਂ ਹੋ ਗਿਆ ਸਾਨੂੰ ਪਹੁੰਚਿਆ ਨੂੰ।
ਘੁੱਟ ਕੁ ਪਾਣੀ ਪੀਤਾ।
ਦੇਖੋ ਜਾਮ ਕਿੱਦਾਂ ਲੱਗਾ ਆ ਗੱਡੀਆਂ। ਇਹ ਪੁਲਿਸ ਵਾਲੀ ਬੀਬੀ ਦੀ ਭੂਤਨੀ ਘਮਾਈ ਪਈ ਆ ਵਿਚਾਰਿਆਂ ਦੀ। ਰਸ਼ ਇੰਨਾ ਆ, ਕਿਤੇ ਗੱਡੀ ਲਾਉਣ ਨੂੰ ਜਗ੍ਹਾ ਹੈ ਨਹੀਂ। ਉਹ ਅੱਗੇ ਜਾ ਕੇ ਹੁਣ ਦੇਖਦੇ ਆ ਕਿਤੇ ਕਿੱਥੋਂ ਗੱਡੀ ਮੋੜ ਕੇ ਲਿਆਉਣੇ ਆ। ਲੋ ਜੀ ਉਹੀ ਗੱਲ ਹੋ ਗਈ ਆ, ਟਾਈਮ ਹੋ ਚੁੱਕਿਆ ਆ 10। ਗੱਡੀ ਸਾਡੀ ਮਸੀ ਕਿਤੇ ਟਿਕਾਣੇ ਸਾਈਡ ਸੂਟ ਤੇ ਲਾਈ ਆ ਤੇ ਆ ਬਿੱਲੇ ਨੇ ਸਾਨੂੰ ਲੇਟ ਕਰਾਇਆ। ਬਿੱਲਿਆ
ਗੱਡੀ ਤਾਂ ਲਾਗੇ ਟਿਕਾਣੇ, ਪਰ ਅਸੀਂ ਟਿਕਾਣੇ ਨਹੀਂ ਲੱਗੇ ਕਿਤੇ।
ਸਾਨੂੰ ਟਿਕਾਣੇ, ਸਾਨੂੰ ਰੂਮ ਹੀ ਨਹੀਂ ਮਿਲਦਾ ਯਾਰ।
ਇਹ ਤੇਰੀ ਵਜ੍ਹਾ ਨਾਲ ਸਾਰਾ ਕੁਝ ਹੋਇਆ।
ਇਹ ਕਹੀ ਜਾਂਦਾ ਦੋ ਸੂਟ ਪ੍ਰੈਸ ਕਰ ਲੈਣ ਦੇ। ਉਹੀ ਗੱਲ ਹੋਈ ਆ, ਗਾਹਕ ਬਿਮਾਰੀ ਤੱਕ ਨਾ ਆਇਆ ਹੋਵੇ ਦੁਕਾਨ ਤੇ, ਪਰ ਯਾਨੀ ਕਿ ਆਪਾਂ ਖੱਜਲ ਪੂਰਾ ਹੋ ਚੁੱਕੇ ਆ। ਇਸ ਕਰਕੇ ਸਾਨੂੰ ਹੁਣ ਸਭ ਤੋਂ ਬਹੁਤ ਆ, ਪੂਰੀ ਸ਼ਾਹ ਤਲਾਈ ਜੇ ਰੂਮ ਹੈ ਨਹੀਂ ਉਹ।
ਪਰ ਰੌਣਕ ਪੂਰੀ ਆ, ਰਸ਼
ਹੁਣ ਇੱਧਰ ਆਪਾਂ ਟਰਾਈ ਕਰਦੇ ਆ।
ਭਾਵੇਂ ਰਾਤ ਏਦਾਂ ਕੱਟਣੀ ਪਵੇ, ਰੌਣਕ ਬਾਬੇ ਦੇ ਪੂਰੀ ਆ। ਇਹ ਦਿਨ ਲੱਭਣਾ ਨਹੀਂ।
ਇਹ ਨਹੀਂ ਲੱਭਣਾ, ਹਲੇ 12 ਕੁ ਵਜੇ ਧੂਮ ਧੜਾਕਾ ਵੀ ਹੋਣਾ ਆ। ਆ ਜਾਓ। ਲੋ ਜੀ ਬਾਬਾ ਜੀ ਦੇ ਪੂਰੀ ਨਵੇਂ ਸਾਲਾਂ ਦੇ ਉੱਪਰ ਰੌਣਕ ਤਾਂ ਇੰਨੀ ਗਿਆ ਵੀ ਹੁਣ ਪਤਾ ਨਹੀਂ ਇਹਨੂੰ ਮੱਥਾ ਟੇਕ ਕਿੱਦਾਂ ਟੇਕ ਆਉਣਾ, ਸਾਨੂੰ ਬਾਬਾ ਜੀ ਨੂੰ ਪਤਾ ਹੋਊਗਾ। ਤੇ ਰਸ਼ ਪੂਰਾ ਪਿਆ ਆ, ਸੰਗਤ ਨੇ ਇਸ ਕਿਤੇ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਉਹ। ਇਹ ਅਸੀਂ ਸ਼ਾਹ ਤਲਾਈਆਂ ਨੂੰ ਐਂਡ ਤੇ ਜਾ ਕੇ ਗੱਡੀ ਲਾ ਕੇ ਆਏ ਆ ਬਾਹਰ, ਜਿੱਥੇ ਚਰਨ ਗੰਗਾ ਦਾ ਪੁਲ ਹੁੰਦਾ। ਤੇ ਸੰਗਤ ਦੇਖ ਲਓ ਵੀ ਪਤਾ ਨਹੀਂ ਆਈ ਕਿੱਦਾਂ ਜਾਂਦੀ ਆ, ਇਹਨਾਂ ਨੂੰ ਠੰਡੇ ਨਹੀਂ ਲੱਗਦੀ ਮਾੜੀ ਵੀ।
ਆਈ ਕਿੱਦਾਂ ਜਾਂਦੀ ਆ, ਗੱਡੀਆਂ 'ਚ ਤੇ ਮੋਟਰਸਾਈਕਲਾਂ ਤੇ ਆਉਂਦੀ ਆ।
ਇਹ ਉਹੀ ਤਾਂ ਦੱਸਦੇ ਆ ਵੀ ਠੰਡ ਇਹਨਾਂ ਨੂੰ ਮੰਨਦੇ ਹੈ ਨਹੀਂ ਉਹ। ਅਸੀਂ ਕਹੀਏ ਨੇ ਠੰਡ ਹੋਣੀ ਆ, ਪਰ ਠੰਡ ਠੁੰਡ ਵਾਲਾ ਤੇ ਸੀਨ ਹੈ ਨਹੀਂ ਉਹ।
ਠੰਡ ਤਾਂ ਹੈ ਹੀ ਨਹੀਂ, ਇੱਥੇ ਤਾਂ ਲੰਗਰ ਚੱਲਦੇ ਦੁੱਧ ਦੇ।
ਮਾਸਟਰ ਨੂੰ ਗਰਮੀ ਆਈ ਸੀ, ਮਾਸਟਰ ਨੇ ਦੇਖ ਲਾ ਵੇਲੇ ਟੋਪੀ ਟੋਪੀ ਲਾਤੀ ਆ।
ਲਾਤੀ ਜੀ ਲਾਤੀ।
ਮਾਸਟਰ ਕਹਿੰਦਾ ਵੀ ਸਾਡੇ ਵਾਲ ਵੀ ਪੂਰੇ ਦਿਖਣੇ ਚਾਹੀਦੇ ਆ। ਤੇ
ਦੁੱਧ ਦੇ ਲੰਗਰ ਚੱਲਦੇ ਆ, ਤੇ ਪੀਜੇ ਸਭ ਕੁਝ ਬਾਬੇ ਦੇ ਕਿਰਪਾ ਤੇ ਪੂਰੀ।
ਦੁੱਧ ਪੀ ਲਿਆ ਗਰਮ ਬਦਾਮਾਂ ਵਾਲਾ। ਇਸ ਬਾਬਾ ਜੀ ਦੀ ਪੂਰੀ ਕਿਰਪਾ ਆ। ਹੁਣ ਚੱਲੇ ਆ ਦਿੱਲੀ ਵਾਲੇ ਦੀ ਸਰਾਂ, ਕਹਿੰਦੇ ਤੇ ਮਨਚੂਰੀਅਨ ਚੱਲਦੇ ਆ, ਗਲੇ ਸਾਡੇ ਅੱਗੇ ਬੈਠੇ ਹੋ ਆ। ਹੁਣ ਪਤਾ ਨਹੀਂ ਕੀ ਕੀ ਹੋਣਾ ਆ ਅੱਗੇ, ਤੁਹਾਨੂੰ ਦੇਖਦੇ ਆ। ਰੂਮ ਪਹਿਲਾਂ ਰੂਮ ਦਾ ਅਰੇਂਜਮੈਂਟ ਕਰਦੇ ਆ।
ਤੰਦੂਰੀ ਰੋਟੀ।
ਲਓ ਜੀ ਰੂਮਾਂ ਦਾ ਪਤਾ ਨਹੀਂ ਲਾਈਨ ਬਹੁਤ ਲੰਬੀ ਲੱਗੀ ਵਾ। ਕਹਿੰਦੇ ਮੱਕੀ ਦੀ ਰੋਟੀ ਖਾਣੀ ਆ ਪਹਿਲਾਂ, ਮੱਕੀ ਦੀ ਰੋਟੀ ਖਾ ਕੇ ਲਾਈਨ ਐਡੀ ਲੰਬੀ ਆ, ਮਨ ਲੱਗਦਾ ਜਿੰਨੇ ਚਿਰ ਪਹੁੰਚਣਾ ਮੱਕੀ ਦੀ ਰੋਟੀ ਪਿੱਛੇ ਪਚ ਜਾਣੀ ਆ। ਲਓ ਜੀ ਸਰੋਂ ਦਾ ਸਾਗ ਮੱਕੀ ਦੀ ਰੋਟੀ ਨਾਲ ਲੰਗਰ ਪੂਰਾ ਚੱਲਣ ਲੱਗਾ ਆ। ਦੇਖੋ ਦਿੱਲੀ ਵਾਲਿਆਂ ਦੀ ਸਰਾਂ ਦੇ ਵਿੱਚ ਤੇ ਸਰੋਂ ਦਾ ਘੇ ਸੁਧਾਈ।
ਉਹਦਾ ਘੇ ਨਾਲ ਮੱਕੀ ਰੋਟੀ, ਮਟਰ ਮੱਕੀ ਰੋਟੀ ਖਾਣੀ ਆ, ਲਾਈਨ ਲੰਬੀ ਲੈ ਕੇ।
ਪੂਰੀ ਜੀ ਪੂਰੀ, ਬਾਬੇ ਦੀ ਫੁੱਲ ਕਿਰਪਾ।
ਲੰਬੀ ਲਾਈਨ ਦੇ ਕੇ ਮਟਰ।
ਬੇਨਤੀ ਹੈ ਜੀ, ਕਿਸੇ ਨੇ ਝੂਠ ਨਹੀਂ ਛੱਡਣੀ ਜੀ।
ਝੂਠ ਨਹੀਂ ਜਣੀ, ਸਾਗ ਤੇ ਕੋਲੀ ਚੱਕ ਦੇਣੀ ਆ। ਲੈ ਵੀ ਦੁੱਧ ਬਦਾਮਾਂ ਵਾਲਾ ਇੱਧਰ ਪੂਰੀ ਐਨ ਤਸੱਲੀ ਕਰਾਤੀ ਆ। ਅਸੀਂ ਰੋਟੀ ਪਾਣੀ ਖਾ ਲਿਆ, ਹੁਣ ਰੂਮ ਮਿਲੇ ਚਾਹੇ ਨਾ ਮਿਲੇ, ਬਾਅਦ ਦੀ ਗੱਲ ਦੇਖਦੇ ਆ। ਤੇ ਟੇਲਰ ਇੱਧਰ ਦੇਖੋ ਲੰਗਰ ਪੂਰਾ ਲੱਗਣਾ।
ਮੱਕੀ ਦੀ ਰੋਟੀ, ਸਰੋਂ ਦਾ ਸਾਗ,
ਉਹ ਵਾਹ, ਮੈਨੂੰ ਭਰਾ ਲੱਗਣ ਲੱਗਾ ਆ।
ਕਾਜੂ ਬਦਾਮਾਂ ਵਾਲਾ ਕੇਸਰ ਦੁੱਧ ਜੀ।
ਤੇ ਇਹ ਵੀ ਸਾਨੂੰ ਟੱਕਰ ਗਿਆ ਬੰਦਾ। ਇਹ ਬੰਦੇ ਸਾਡੇ ਇੱਧਰ ਹੋਰ ਵਾਲੇ ਪਤਾ ਨਹੀਂ ਕਿੰਨੇ ਕਿੰਨੇ ਟੱਕਰ, ਬੰਗਿਆਂ ਤੋਂ ਬਹੁਤ ਆਏ ਹੋ ਆ। ਕੰਮ ਦੇਖੋ ਕਿਹੜਾ ਹੋਣ ਲੱਗਿਆ। ਪਹਿਲਾਂ ਗੱਡੀ ਬੁੱਕ, ਹੁਣ ਕਮਰਾ ਮਿਲ ਗਿਆ। ਕਮਰਾ ਹੁਣ ਦੇਖਦੇ ਆ, ਉਧਰ ਮਿਲ ਗਿਆ, ਕੋਮਲ ਨਹੀਂ ਬੁੱਕ ਕੀਤਾ ਆ। ਇੱਧਰ ਇਹ ਕਾਲੇ ਦਾ ਦੇਖੋ ਕੀ ਬਣਿਆ ਪਿਆ।
10 ਕਿਲੋ ਦਾ ਕੰਬਲ।
ਕਾਲੇ ਤੋਂ ਰਜਾਈ।
ਕਹਿੰਦਾ ਸੰਜਾ ਮੱਕੀ ਦਾ ਆਟਾ ਤਾਂ ਨਹੀਂ ਲੈ ਕੇ ਜਾਂ ਮੈਂ ਬੋਰਾ ਦੇਖਿਆ।
ਜੈ ਬਾਬੇ ਦੀ, ਜੈ ਬਾਬੇ ਦੀ।
ਦਿਓ ਬਾਬਾ ਜੀ।
ਸਾਰੇ ਆਪਣੇ ਆਪਣੇ ਕਿੱਟਾਂ 'ਚ ਕੰਬਲ, ਸ਼ੀਵਾ ਸ਼ੀਵਾ ਰਜਾਈ।
ਨਹੀਂ ਨਹੀਂ, ਇਹ ਆਟੇ ਦਾ ਬੋਰਾ ਲੈ ਕੇ ਆਇਆ।
ਇਹਨੂੰ ਕਿਹਾ ਕੰਬਲ ਲਿਆਉਣ ਨੂੰ ਸੀਗਾ, ਇਹ ਆਟੇ ਦਾ ਬੋਰਾ ਲੈ ਆਇਆ।
ਮੱਕੀ ਦਾ।
ਇੱਧਰ ਦੇਖ ਕਾਲੇ, ਕਾਲੇ ਤੈਨੂੰ ਰਜਾਈ ਲਿਆਉਣ ਨੂੰ ਕਹਿੰਦਾ ਸੀ। ਹੁਣ ਕਾਲੇ ਦੀ ਸਾਹ ਨਾ ਸਾਹ ਨਹੀਂ ਰਲਦਾ। ਹਾਏ ਹੋਏ, ਉਹ ਕਾਲੇ ਦਾ ਸਾਹ ਨਾ ਸਾਹ ਬਿੱਲਾ ਵੀ ਯਾਰ ਮੇਰੇ ਹੈਂਡੀਕੈਪ ਵਾਂਗੂ ਤੁਰਿਆ ਉਹ ਵੀ। ਉਹ ਕਹਿੰਦਾ ਆਪੇ ਚੱਕ।
ਨਹੀਂ, ਮੈਂ ਉੱਥੇ ਤੱਕ ਲੈ ਚੱਲਦਾ।
ਆਏ।
ਸ਼ੁਕਰ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ।
ਦੁੱਧ ਦਾ ਲੰਗਰ ਜੀ, ਗਰਮਾ ਗਰਮ ਦੁੱਧ ਨਾਲ ਗੁਲਾਬ ਜਾਮਣਾ, ਛਕ ਕੇ ਜਾਓ ਭਗਤ ਜੀ।
ਲੈ ਵੀ ਐਂਡ ਤੇ ਆ ਕੇ ਸਾਨੂੰ ਰੂਮ ਮਿਲ ਗਿਆ ਆ। ਉਹ ਜਿਹਦੇ ਪੀਲੇ ਰੰਗ ਦੇ ਸ਼ੀਸ਼ੇ ਲੱਗੇ ਹੋਆ ਉਹਦੇ ਬਲਬ ਦੇ ਨਾਲ, ਉਹ ਸਾਨੂੰ ਰੂਮ ਮਿਲਿਆ ਆ। ਕੋਮਲੋਂ ਨਹੀਂ ਪਹਿਲੇ ਬੁੱਕ ਕੀਤਾ ਸਾਡੇ ਲਈ, ਸਾਨੂੰ ਤਾਂ ਮਿਲਿਆ ਹੀ ਘੁੰਮ ਫਿਰ ਕੇ ਆ ਗਿਆ।
ਜੀ ਦਾ
ਬੋਲ ਸੱਚੇ ਦਰਬਾਰ ਇਹ ਆ ਮੇਰਾ ਪੁੱਤ ਨੇ ਕਮਰਾ ਲੱਭਿਆ, ਸਾਨੂੰ ਤਾਂ ਨਹੀਂ ਮਿਲਿਆ।
ਕੀ ਜੈ।
ਲਓ ਜੀ, ਲੰਗਰ ਪੂਰਾ ਲੱਗਾ ਹੋਇਆ ਆ। ਸਰਾਂ ਬਾਬਾ ਜੀ ਦੀ ਪੂਰਾ ਤਾਜ਼ਾ ਤਾਜ਼ਾ ਡਾਲਰ ਮਿਲ ਗਿਆ।
ਲੋ ਜੀ, 12 ਵੱਜ ਚੁੱਕੇ ਨੇ। Happy new year, happy new year. Baba ji, ਆਜੋ ਆਜੋ ਆਜੋ, ਜੈ ਬਾਬੇ ਦੀ। ਲੋ ਜੀ, ਹੈਪੀ ਨਿਊ ਇਅਰ ਹੋ ਗਿਆ ਜੀ, ਹੈਪੀ ਨਿਊ ਇਅਰ। ਪੂਰੇ ਬਾਜਾ ਵੱਜ ਗਏ 2026। ਐ ਬਾਬਾ ਜੀ ਦੇ ਦਰਬਾਰ ਤੇ ਪੂਰੀਆਂ ਲਹਿਰਾਂ ਲੱਗੀਆਂ ਹੋਈਆਂ। ਬੋਲ ਸਾਚੇ ਦਰਬਾਰ ਕੀ ਜੈ। ਮਿਲਿਆ, ਹੈਪੀ ਨਿਊ ਇਅਰ ਹੋ ਗਈ।
Happy new year, happy new year.
ਮੁਬਾਰਕਾਂ ਤੈਨੂੰ, 2026 ਆ ਗਿਆ।
ਬਹੁਤ ਬਹੁਤ ਨਵੇਂ ਸਾਲ ਦੀਆਂ
ਟੇਲਰ ਸਾਹਿਬ ਕਿੱਦਾਂ?
ਜੈ ਬਾਬੇ ਦੀ।
ਜੈ ਬਾਬੇ ਦੀ, ਸਾਰਿਆਂ ਨੂੰ ਮੁਬਾਰਕਾਂ। ਹਾਂਜੀ, ਹੋਰ ਹੋ ਗਏ ਨਾ? ਹੋਰ ਜੀ, ਹੋਰ ਵਧੀਆ ਵਧੀਆ ਜਾਵੇ। ਧੂੰਆਂ ਬੜਾ ਹੋ ਗਿਆ ਓਏ, ਪ੍ਰਦੂਸ਼ਣ ਹੋ ਗਿਆ, ਪ੍ਰਦੂਸ਼ਣ।
ਬੜੀ ਸੋਹਣੀ ਲੱਗਦੀ ਬਾਬਾ ਤੇਰੇ ਮੰਦਰਾਂ ਦੀ ਸੈਰ, ਬਾਬਾ ਤੇਰੇ ਮੰਦਰਾਂ ਦੀ ਸੈਰ। ਓ ਜੋਗੀਆ ਵੇ ਜੋਗੀਆ।
ਜੈਕਾਰਾ ਪੂਣਾ ਹਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਹਿਲਾਂ ਇਹ ਦੱਸੋ ਵੀ ਤੁਹਾਨੂੰ ਸਾਰਿਆਂ ਨੂੰ ਆਨੰਦ ਆਇਆ? ਆਇਆ? ਜੋਰ ਦੀ ਜੈਕਾਰਾ ਲਾ ਕੇ ਜੈਕਾਰਾ ਪੂਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ। ਰਿੰਕੂ ਭਾਜੀ, ਤੁਹਾਡੀ ਸਾਰੀ ਹੀ ਟੀਮ ਨੂੰ
ਦੇਖ ਕੇ ਲੋਕਾਂ ਦਾ।
ਦੁਸ਼ਟ ਦਮਨ ਸ਼ਤਰੂਘਨ
ਬਾਬੇ ਦੀ ਸਾਰੀ ਸੰਗਤ ਨੂੰ ਤੇ ਨਵੇਂ ਸਾਲ ਤੇ ਭੈਣ ਜੀ ਉਹਨਾਂ ਦਾ ਜਗਰਾਤਾ ਦੇਖਿਆ, ਬਹੁਤ ਸੋਹਣਾ, ਤੁਹਾਨੂੰ ਪੂਰਾ ਇੱਥੇ ਦਿਖਾਵਾਂਗੇ। ਭੈਣ ਜੀ ਜੈ ਬਾਬਾ ਦੀ, ਜੈ ਬਾਬਾ ਜੀ ਦੀ, ਜੈ ਬਾਬਾ।
ਜੈ ਮਾਤਾ ਦੀ, ਜੈ ਬਾਬਾ ਤੇ ਹੈਪੀ ਨਿਊ ਸਾਰਿਆਂ ਨੂੰ।
ਹੈਪੀ ਨਿਊ ਇਅਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਤੁਹਾਡੇ ਵਧੀਆ ਵਧੀਆ ਆਉਣ ਵਾਲੀਆਂ ਕਿਸ਼ਤਾਂ ਏਦਾਂ ਹੀ। ਵੈਸੇ ਹਿੰਦੀ ਆਉਂਦੀਆਂ, ਵੈਸੇ ਪੰਜਾਬੀ ਵੀ ਮੈਡਮ ਬੋਲਦੇ ਆ ਥੋੜ੍ਹਾ ਥੋੜ੍ਹਾ।
ਬਹੁਤ ਹੀ ਪਿਆਰੀਆਂ ਭੇਟਾਂ ਸੀ ਸਾਨੂੰ ਮਿਲੀਆਂ ਪਹਿਲੀ ਵਾਰ ਸਾਨੂੰ।
ਹਾਂਜੀ ਹਾਂਜੀ, ਹਿਮਾਚਲੀ ਕਲਚਰ ਆ। ਹਾਂਜੀ ਹਾਂਜੀ, ਜੈ ਬਾਬਾ ਜੀ। ਸਾਡੇ ਬੰਗਿਆਂ ਤੋਂ ਆਏ ਹੋ ਅਸੀਂ ਵੀ ਸਾਰੇ, ਤੇ ਰਾਜੂ ਭਾਜੀ ਹੁਣੀ ਸਾਡੇ ਪਹਿਲਾਂ ਹੀ ਮਿਲਦੇ ਰਹੇ, ਮੇਰੇ ਅੱਗੇ ਬਲੋਕਾਂ 'ਚ ਵੀ ਤੁਸੀਂ ਦੇਖਿਆ ਆ ਰਾਜੂ ਭਾਜੀ ਉਹਨਾਂ ਨੂੰ।
ਰਾਜੂ ਭਾਜੀ।
ਤੇ ਇਹਨਾਂ ਦੇ ਨਾਲ ਸਾਨੂੰ ਮੈਡਮ ਉਹਨਾਂ ਨਾਲ ਫੋਟੋ ਲੈਣ ਦਾ ਮਿਲਿਆ ਸਬੱਬ। ਤੇ ਮੈਡਮ ਉਹਨਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਆਉਣ ਵਾਲੇ ਨਵਾਂ ਸਾਲ ਇਹਨਾਂ ਲਈ ਖੁਸ਼ੀਆਂ ਭਰਿਆ ਆਵੇ। ਜੈ ਬਾਬੇ ਦੀ। ਲੈ ਵੀ ਦੇਖੋ ਕੀ ਬਣ ਗਿਆ ਪਟਾਕਿਆਂ ਨਾਲ, ਨਵਾਂ ਸਾਲ ਮੰਨ ਗਿਆ, ਪਤਾ ਨਹੀਂ ਤੇ ਕੀ ਕੀ ਲਾਤਾ। ਤੇ ਨਜ਼ਾਰਾ ਸੰਗਤ ਜੀ ਪੂਰਾ ਆਇਆ ਨਵਾਂ ਸਾਲ ਬਾਬਾ ਜੀ ਦੇ ਨਾਲ, ਬਹੁਤ ਵਧੀਆ ਲੱਗਾ। ਹੁਣ ਗੁਰੂ ਨਾ ਝਾੜੀ ਜਾ ਕੇ ਮੱਥਾ ਟੇਕ ਕੇ ਆਉਂਦੇ ਆ। ਝਾੜੀ ਦੇ ਰਾਤ ਦੇ 12 ਵਜੇ ਕਰੋ ਦਰਸ਼ਨ, 12 ਤੋਂ ਉੱਪਰ ਹੋ ਗਿਆ ਟਾਈਮ, ਨਵਾਂ ਸਾਲ ਹੋ ਗਿਆ ਬਾਬਾ ਜੀ ਦੇ ਨਾਲ। ਤੇ ਮੰਦਿਰ ਦੇ ਕਰੋ ਤੇ ਬਾਕੀ ਸਵੇਰ ਨੂੰ ਮੱਥਾ ਟੇਕਾਂਗੇ, ਤਾਂ ਬਾਹਰੋਂ ਜਾ ਕੇ ਵੇਲਾ ਬਾਬਾ ਜੀ ਦੇ ਹਾਜ਼ਰੀ ਲਵਾਈਏ। ਲਓ ਜੀ, ਜਲੰਧਰ ਵਾਲਿਆਂ ਦੀ ਸਰਾਂ 'ਚ ਆ ਚੁੱਕੇ ਆ ਤੇ ਇਧਰ ਵਿੱਚ ਜੇ ਵੀਡੀਓ ਲਿਖਿਆ ਜਲੰਧਰ, ਤੇ ਅੰਦਰ ਤੁਹਾਨੂੰ ਦਿਖਾ ਕੇ ਲੈਣ।
ਜੇ ਵੀਡੀਓ ਜਲੰਧਰ।
ਤੇ ਪਹਿਲੇ ਰੌਣਕ ਮੇਲਾ ਪੂਰਾ ਸੀ, ਅੱਜ ਤੁਹਾਨੂੰ ਹੁਣ ਅੰਦਰ ਕਰਕੇ ਦਿਖਾ ਕੇ ਲਿਆਉਣੇ ਆ। ਅੱਜ ਅੰਦਰ
ਸਾਹਮਣੇ ਦੁਕਾਨ ਹੈਗੀ, ਉੱਥੇ ਮਿਲ ਜਾਣੀ। ਚੱਲ
ਤੇ ਲੰਗਰ ਪਾਣੀ ਇੱਥੇ ਪੂਰੇ ਚੱਲਦੇ ਆ ਨਵੇਂ ਸਾਲ ਦੇ ਉੱਪਰ। ਤੇ ਸੌਣ ਦਾ ਪ੍ਰਬੰਧ ਵੀ ਕੀਤਾ ਪਿਆ ਆ। ਤੇ ਵੈਸੇ ਹੁਣ ਤਾਂ ਕਿਸੇ ਚੀਜ਼ ਦੀ ਲੋੜ ਹੈ ਨਹੀਂ ਸੰਗਤ ਇੱਥੇ, ਚਲੋ ਪੱਕਾ ਹੀ ਕਰ ਦਿੱਤਾ ਕੰਮ ਇਹ। ਲੰਗਰ ਵੀ ਪੂਰੇ ਆ ਤੇ ਦਾਲ ਫੁਲਕਾ ਪ੍ਰਸ਼ਾਦਾ ਵੀ ਚੱਲਣ ਲੱਗਾ ਆ। ਤੇ ਚਲੋ ਫਿਲਹਾਲ ਸਾਨੂੰ ਤਾਂ ਹੁਣ ਕੋਈ ਹਲੇ ਪੇਟ 'ਚ ਜਗ੍ਹਾ ਹੈ ਨਹੀਂ। ਤੇ ਸੰਗਤ ਦੀ ਇੱਧਰ ਦੇਖੋ ਤੁਸੀਂ ਲੰਗਰ ਪ੍ਰਸ਼ਾਦ। ਮਾਸਟਰ ਜੀ ਤੇ ਲੱਗੇ ਹੋ ਸੇਵਾਦਾਰ ਲੱਗੇ ਹੋ ਕਰਨ ਮਾਸਟਰ ਜੀ ਲੰਗਰ ਜੀ। ਤੇ ਅੰਧਾ ਮੈਂ ਉਹੀ ਕਹਿਣ ਲੱਗਾ ਸੀ, ਜਗ੍ਹਾ ਤਾਂ ਹੈ ਨਹੀਂ, ਹੁਣ ਜਗ੍ਹਾ ਬਣਾਈਏ
ਦਿਖਾ ਦਿਓ, ਖਵਾ ਲਿਆ ਮਾੜਾ ਜਿਹਾ ਸਾਰਾ ਦਿਖਾ ਦਿਓ।
ਹੈਂ। ਆਹੋ, ਲੰਗਰ ਦੇ ਵਿੱਚ ਜਗ੍ਹਾ ਤਾਂ ਹੈ ਨਹੀਂ ਸੀ ਕਹਿੰਦੇ। ਤੇ ਇੱਧਰ ਦੇਖੋ ਪੂਰਾ ਲੱਗਿਆ ਪ੍ਰੋਗਰਾਮ।
ਗਜਰੇਲੇ ਵਾਲੇ ਨੂੰ ਫੋਨ ਕਰ।
ਗਜਰੇਲਾ ਤਾਂ ਨਹੀਂ ਖਾਣਾ। ਸੰਗਤਾਂ ਸੌਣ ਦਾ ਪ੍ਰਬੰਧ ਵੀ ਪੂਰਾ ਕੀਤਾ ਆ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦਾ ਮੰਦਿਰ ਬੜਾ ਖੂਬਸੂਰਤ ਸਜਾਇਆ ਇਹਨਾਂ ਨੇ। ਤੇ ਇੱਥੇ ਬਾਬਾ ਜੀ ਡੇਰੇ ਲੱਗਿਓ ਪੂਰਾ ਤੇ ਨਗ ਸੇਵਾਦਾਰ ਜੀ। ਸਵੇਰ ਹੋ ਚੁੱਕੀ ਹੈ, ਸਵੇਰ ਦੇ ਨਾਲ ਸ਼ੁਰੂਆਤ ਕਰਨ ਲੱਗੇ ਹਾਂ ਅੱਜ ਚਾਹ ਪਕੌੜਿਆਂ ਦੇ ਨਾਲ। ਲੰਗਰ ਲੱਗੇ ਹੋਆ ਦੇਖੋ ਬਾਬਾ ਜੀ ਦੇ ਦਰਬਾਰ ਦੇ ਉੱਪਰ। ਸੰਗਤ ਇੱਧਰ ਚਾਹ ਪਕੌੜਾ ਛਕਣ ਲੱਗੀ ਹੋਆ। ਅਸੀਂ ਉੱਠਦੇ ਨੂੰ ਸਾਡਾ ਰੂਮ ਉਧਰ ਸੀਗਾ 5 ਸਟਾਰ,
ਦਾ ਟੋਟਾ ਜਿਹਾ ਲੈ ਲੈ ਇੱਕ।
ਤੇ ਪਕੌੜੇ ਇੱਧਰ ਗਾਹ ਦੇਖੋ ਤਾਂ ਟੱਪਾ ਵੀ ਪੈਣ ਦਿੰਦੇ, ਅੰਦਰੋਂ ਨਿਕਲੀ ਆਉਂਦੇ ਆ। ਤੇ ਹੁਣ ਪਕੌੜਾ ਤੇ ਇਧਰ ਮਾਸਟਰ ਜੀ ਹੁਣੀ ਵੀ ਆਪਣੀ ਕਹਿੰਦੇ ਬਿਸਕੁਟਾਂ ਦੀਆਂ ਪੇਟੀਆਂ। ਮਾਸਟਰ ਜੀ ਕਿੱਥੇ ਆ ਤੁਹਾਡੀਆਂ? ਮਾਸਟਰ ਆਪਣੇ ਵੱਲੋਂ ਪੇਟੀਆਂ ਲੈ ਕੇ ਆਇਆ ਤਿੰਨ। ਕਹਿੰਦਾ ਸਾਡਾ ਮੁੰਡਾ ਬਾਹਰ ਚਲ ਗਿਆ ਇਸ ਖੁਸ਼ੀ ਦੇ ਵਿੱਚ ਤਿੰਨ ਪੇਟੀਆਂ ਮਾਸਟਰ ਚ ਬਿਸਕੁਟਾਂ ਦੀਆਂ ਲੈ ਕੇ ਆਇਆ। ਹੁਣ ਆਉਂਦੇ ਦੇਖਦੇ ਅੰਦਰ ਭੋਗ ਲਵਾ ਕੇ ਤੇ ਇੱਥੇ ਚਾਹ ਦੇ ਨਾਲੇ ਵਰਤਾ ਦਵਾਂਗੇ। ਮਾਲਕ ਜੀ ਆ ਆਪਣਾ ਹਾਰੀ ਬਾਬਾ ਜੀ। ਲੋ ਜੀ ਗੁਰੂ ਨਾਚਾਰੀ ਸੰਗਤ। ਲੋ ਜੀ ਸੰਗਤ ਜੀ, ਤੇ ਪ੍ਰਸ਼ਾਦ ਹੁਣ ਇੱਥੇ ਲੱਗੇ ਵਰਤਾਉਣ, ਉਹ ਚਾਹ ਚੱਲਦੀ ਆ। ਤੇ ਬਿਲਿਆ ਕਿੱਦਾਂ ਠੀਕ ਆ? ਤੇ ਚਲੋ ਆਓ ਤੇ ਅੱਗੇ ਨੂੰ ਚੱਲਦੇ ਆ। ਸੰਗਤ ਜੀ ਪ੍ਰਸ਼ਾਦ ਬਾਬਾ ਜੀ ਦੇ। ਗੁੱਲੂ ਦੋ ਦੇ ਦੇ, ਗੁੱਲੂ ਦੋ ਲਾ, ਇੱਕ ਹੋਰ ਦੇ ਦੇ। ਕਾਲਾ ਕਾਲਾ ਭਾਜੀ ਵੀ ਚਾਹ ਵਰਤਾਉਣ ਲੱਗਿਆ ਆ। ਟੇਲਰ ਕਿੱਥੇ ਗਿਆ? ਉਹ ਦੇ ਦੋ ਬੱਚਿਆਂ ਨੂੰ ਦੋ। ਆਜੋ ਆਜੋ, ਜੈ ਬਾਬੇ ਦੀ, ਜੈ ਬਾਬੇ ਦੀ। ਉਹ ਚਾਚਾ ਕਿੱਦਾਂ? ਉਹ ਲੈ ਆ ਦੇ ਬੂਲੂ ਚਾਚਾ ਵੀ ਟੱਕਰ ਗਿਆ।
ਬਾਬਾ ਜੀ ਦੋ ਜਣੇ ਜੋ।
ਹੋਰ ਸੁਣਾ ਕਿੱਦਾਂ, ਠੀਕ ਆ? ਜੈ ਬਾਬੇ ਦੀ।
ਜੈ ਬਾਬੇ ਦੀ।
ਤੇ ਮਿਲ ਗਿਆ ਕਮਰਾ ਕਮਰਾ ਰਾਤੀ ਫੇ?
ਨਾ, ਗੱਡੀ 'ਚ
ਹਾਂ ਗੱਡੀ ਆਈ ਰਾਤੀ ਬਹੁਤ ਰਸ਼ ਸੀਗਾ। ਜੈ ਬਾਬੇ ਦੀ, ਜੈ ਬਾਬੇ।
ਬੰਦੇ ਸੀ ਅਸੀਂ ਗੱਡੀ 'ਚ।
ਆਹ ਉਹਨੇ ਸਹੀ ਆ ਫੇ।
ਨਵੇਂ ਸਾਲ ਦੀਆਂ ਮੁਬਾਰਕਾਂ।
ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ, ਮੁਬਾਰਕਾਂ ਸਾਰਿਆਂ ਨੂੰ।
ਹੁਣ ਅਸੀਂ ਚੱਲੇ ਆ ਇੱਧਰਲੇ ਸੰਗਤ ਜੀ ਬਾਬਾ ਜੀ ਦੇ, ਜਿੱਥੇ ਮਾਤਾ ਰਤਨੋ ਜੀ ਨੂੰ ਰੋਟੀਆਂ ਕੱਢ ਕੇ ਦਿਖਾਣੀਆਂ ਸੀ। ਤੇ ਇੱਧਰ ਬਾਬਾ ਜੀ ਦੇ ਦਰਬਾਰ ਤੇ ਪਰ ਮੀਂਹ ਲੱਗ ਪਿਆ, ਬਾਰਿਸ਼ ਬਾਰਿਸ਼ ਪੂਰੀ ਹੋਣ ਲੱਗੀ ਵਾ ਇੱਧਰ। ਤੇ ਜੈ ਬਾਬਾ ਜੀ, ਜੈ ਪੌਣਾਹਾਰੀ ਮਾਤਾ ਦੀ ਹੈ। ਲਓ ਜੀ, ਇੱਥੇ ਉੱਥੇ ਆਲੇ ਦੁਆਲੇ ਤੁਹਾਨੂੰ ਕੁਛ ਨਹੀਂ ਦਿਖਾ ਸਕਿਆ, ਕੋਈ ਕੰਮ ਚੱਲਦਾ ਕਰਕੇ। ਸਿੱਧੇ ਉਰੇ ਮੱਥਾ ਟੇਕ ਕੇ ਅਸੀਂ ਆ ਗਏ ਬਾਹਰ। ਲੋ ਜੀ, ਜਾਮ ਉੱਪਰ ਇੰਨਾ ਆ ਕਿ ਗੱਡੀਆਂ ਤਾਂ ਪਾਰਕਿੰਗ ਤਾਂ ਵੱਖਰੀ ਗੱਲ ਆ, ਤੇ ਦੂਜਾ ਮੋੜਨ ਨੂੰ ਵੀ ਜਗ੍ਹਾ ਹੈ ਨਹੀਂ। ਤਾਂ ਮੈਂ ਟੀਲਰ ਉਹਨਾਂ ਨੂੰ ਕਹਿੰਦਾ, ਮੈਂ ਕਿਹਾ ਵੀ ਤੁਸੀਂ ਚੱਲ ਜਾਓ ਉੱਪਰ, ਰਸ਼ ਵੀ ਇੰਨਾ। ਮੇਰੀ ਜਿੱਦਾਂ ਹੁਣ ਤੁਹਾਨੂੰ ਦੱਸਿਆ ਹੀ ਆ ਵੀ ਲੱਤ ਦੁਖਦੀ ਕਰਕੇ ਪੌੜੀਆਂ ਉੱਪਰ ਨਹੀਂ, ਬਾਬਾ ਜੀ ਇੱਥੇ ਮਨਜ਼ੂਰ ਕਰਨ। ਰਸ਼ ਦੇਖੋ ਤੁਸੀਂ, ਗੱਡੀਆਂ ਵੀ ਨਹੀਂ ਪਾਸ ਹੁੰਦੀਆਂ ਪਈਆਂ। ਤੇ ਇੱਧਰ ਦੇਖੋ ਇੰਨਾ ਜਾਮ ਲੱਗਾ ਪਿਆ ਆ, ਗੱਡੀਆਂ ਹੁਣ ਬੈਕ ਜਾ ਕੇ ਵੀ ਥੱਲੇ ਨੂੰ ਜਾ ਕੇ ਬਹੁਤ ਥੱਲੇ ਜਾ ਕੇ ਗੱਡੀ ਲੱਗਣੀ ਆ। ਤੇ ਹੁਣ ਮੈਂ ਥੱਲੇ ਜਾ ਕੇ ਦੇਖਦਾ ਵੀ ਕਿੱਥੇ ਮਿਲਦੀ ਜਗ੍ਹਾ, ਕਿੱਥੇ ਨਹੀਂ, ਪਰ ਹੈਗਾ ਮੁਸ਼ਕਲ ਹੀ ਆ। ਲਓ ਜੀ, ਬਾਬਾ ਜੀ ਦੇ ਨਵੇਂ ਸਾਲ ਤੇ ਐਹਨ ਡਿੱਗਣ ਲੱਗ ਪਈ ਐਹਨ। ਮੀਂਹ ਤਾਂ ਪੈਂਦਾ ਹੀ ਸੀ, ਐਹਨ ਡਿੱਗਣ ਲੱਗ ਪਈ। ਮੇਰੇ ਵੀਰੋ, ਕੰਮ ਉਹੀ ਹੋ ਗਿਆ, ਮੀਂਹ ਆ ਹੁਣ ਇੱਥੇ ਚੱਲ ਪਿਆ ਆ। ਤੇ ਬੰਦੇ ਦੇਖੋ ਸਾਰੇ ਲੜੋਏ ਦੇ ਇਕੱਠੇ ਹੋ ਗਏ ਆ ਕੱਲੇ ਕੱਲੇ। ਆ ਦੇਖੋ, ਪਹਿਲਾਂ ਪਛਾਣੋ। ਹਾਂ, ਤੇ ਬੁਗਲੂ ਚਾਚਾ ਤੇ ਉਧਰ ਇਧਰ
ਜੈ ਬਾਬੇ ਦੀ।
ਜੈ ਬਾਬੇ ਦੀ।
ਸੋਨੂ ਮੱਥਾ ਟੇਕਾ ਕੇ ਮੁੜੂਗੇ ਲੱਗਦਾ ਤੁਸੀਂ ਮੀਂਹ ਦੇਖ ਕੇ।
8 ਘੰਟੇ ਲੱਗਦੇ ਲਾਈਨ 'ਚ ਬਾਬਾ ਜੀ, 8
ਅਸਾਰ ਮੀਂਹ ਦੇ ਪੂਰੇ ਆਪਣੇ ਹੋਆ ਦੇ ਲਾ ਵਾਲੇ।
ਮੀਂਹ ਤਾਂ ਪੈਂਦਾ ਆ, ਇਹਨਾਂ ਦੇ ਪਾਪ ਬਹੁਤ ਚੜੇ ਹੋਏ, ਬਾਬਾ ਕਹਿੰਦਾ ਧੋ ਦਵਾਂ।
8 ਘੰਟੇ ਲੱਗਣੇ ਆ ਜੀ।
ਲਾ ਕੇ ਆਉਣੇ ਆ।
ਇਹ ਸਾਰੇ ਧੋ ਗਏ। ਬਾਬਾ ਕਹਿੰਦਾ ਨਲਾ ਧਲਾ ਕੇ ਲਿਆਉਣੇ, ਰਾਤ ਦੇ ਨਾਤੇ ਨਹੀਂ।
ਜਿਹਨੀ ਰਾਤ ਦੇ ਨਹਾਤੇ ਨਹੀਂ, ਉਹ ਇਹਨਾਂ ਨੇ ਪ੍ਰਬੰਧ ਕੀਤਾ ਪਾਣੀ ਦਾ ਸਪੈਸ਼ਲ।
ਬਾਕੀ ਪਿੰਦੇ ਇਸ ਵਾਰ ਕੀ ਵਿਚਾਰਿਆ ਆ, ਮੌਸਮ ਇੱਕਦਮ ਚੇਂਜ ਹੋ ਗਿਆ, 2026 ਆਉਣ ਦੀ ਦੇਰ ਆ ਹੈ।
26 ਆ ਗਿਆ ਹੈ ਭਾਜੀ।
ਹਾਂ,
ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਜ਼ਿਆਦਾ ਤੁਹਾਨੂੰ ਵਧਾਈਆਂ ਨਵੇਂ ਸਾਲ ਦੀਆਂ।
ਹਾਂਜੀ,
ਸਾਰੇ ਟੱਬਰਾਂ ਨੰਬਰ ਖੇੜਿਆਂ ਦੇ ਸਾਰਿਆਂ ਦੇ ਮੇਰਾ ਭਰਿਆ ਹੱਥ ਰੱਖੇ ਬਾਬਾ। ਤੇ ਨਵੇਂ ਆਓ ਨਗਰ ਕਿਹੜਾ
ਨਗਰ ਖੇਰੇ ਆਓ, ਅਰਦਾਸ ਪੂਰੀ ਕਰਨੀ ਆ।
ਉਹ ਦਿਓ 10-10 ਰੁਪਏ ਬੰਦੇ ਨੇ ਅਰਦਾਸ ਕਰਤੀ, ਤੁਸੀਂ ਕਿਉਂ ਨਹੀਂ।
ਵੀ ਬਾਕੀ ਸਾਰਿਆਂ ਦੇ ਭਲੀ ਰੱਖੇ ਮਹਾਰਾਜ ਇਸ ਨਵੇਂ ਸਾਲ ਦੀ
ਸਾਰੇ ਦੀ ਭਲੀ ਰਹੇ ਆ ਬਾਬਾ ਆਉਣ ਬਾਬਾ ਜੀ,
ਲੈ ਤੇਰੀ ਵੀ ਬਣਾ ਦਈਏ ਸੰਜੇ ਦੀ। ਲਓ ਜੀ, ਆਹ ਸਾਡਾ ਮੇਨ ਬਲੌਗਰ ਆ ਜੀ
ਬਾਬਾ ਸਾਰਿਆਂ ਦੇ।
ਬਾਬਾ
ਰਾਤੀ।
ਇਹ ਬੰਦਾ ਜਿਹੜਾ ਨਾ
2026।
ਹਾਂ ਹਾਂ
ਇਹ ਜਿਹੜਾ ਆ, ਇਹ ਬਲੌਕਿੰਗ ਕਰਦਾ ਆ, ਬੰਦਿਆਂ ਨੂੰ ਐਦਾਂ ਲਪੇਟੇ 'ਚ ਲੈਂਦਾ ਹਨਾ, ਨਾਲ ਨਾਲ ਬਾਹ ਕੇ ਫੇਰ ਵੀਡੀਓ ਬਣਾਉਂਦਾ ਹੈ।
ਹਾਂ।
ਹਾਂ,
ਤੇ ਬੰਦੇ ਨੇ ਰਾਤੀ ਜੀ ਕਮਰਾ ਲੈ ਲਿਆ ਸਿਲਵਰ ਲਾਈਨ ਹੋਟਲ 'ਚ, ਪਰ ਸਿਲਵਰ ਲਾਈਨ 'ਚ ਪੱਲੀ ਲਟਕਾਤੀ ਪਲੇਅਰ ਦੀ।
ਹਾਂ, ਉੱਥੇ ਭੈਣ ਉੱਥੇ ਸਾਨੂੰ ਬੰਦੇ ਪੈ ਗਏ ਉਹਨਾਂ ਦੇ ਹੋਟਲ ਵਾਲਿਆਂ ਦੇ।
ਉਹ ਕਹਿੰਦਾ ਬੰਦਾ ਜੋੜਾ ਵੀ ਨਾਲ ਦੇ ਚੱਕ ਕੇ ਲੈ ਗਿਆ।
ਆਹੋ, ਉਹ ਸਾਡੇ ਡੰਡੇ ਮਾਰੇ ਹੈ।
ਉਹ ਭਰਾਵਾ ਕਮਰਾ ਹੀ ਰਾਤੀ ਮਿਲਿਆ, ਪੂਰੀ ਛਾਤ ਲਈ ਇਧਰ ਘੁੰਮ ਘੁੰਮ ਕੇ ਬੱਸ ਹੋ ਗਈ ਸਾਡੀ, ਕਿਤੇ ਨਹੀਂ ਮਿਲਿਆ ਉਹ।
ਨਹੀਂ, ਉਹ ਸ਼ੀਸ਼ੇ ਦੱਸ ਕਿੱਦਾਂ ਚੱਕ ਹੁੰਦੇ ਉਹਦੇ।
ਬਾਬਾ ਜੀ ਦੇ ਹੁਣ ਇਹ ਰਾਤ ਦਾ ਤੁਸੀਂ ਆਹ ਸਵੇਰ ਦਾ
ਸ਼ੀਸ਼ੇ ਕਿੱਦਾਂ ਚੱਕ ਹੁੰਦੇ?
ਉਹ ਸ਼ੀਸ਼ੇ ਹੋਟਲ ਵੇ ਉਹਦੇ ਹੋਟਲ ਤਾਂ ਹੈਗਾ ਮਹਿੰਗਾ, ਮਜਬੂਰੀ 'ਚ ਲੈਣਾ ਪਿਆ ਇਹਨੂੰ ਕਮਰਾ,
ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋ ਗਿਆ?
ਹਾਂ,
ਪਰ ਸ਼ੀਸ਼ੇ ਉਹਦੇ ਏਦਾਂ ਚੱਕ ਹੁੰਦੇ ਉੱਪਰ, ਉਹ ਰੱਸੀ ਨਾਲ ਏਦਾਂ ਖਿੱਚ ਲੈਂਦੇ, ਕਹਿੰਦੇ ਸ਼ੀਸ਼ੇ ਅਸੀਂ ਤਾਰ ਲਈਦੇ ਆ, ਆਪੇ ਤਾਰ ਦਈਦੇ, ਆਪੇ ਚਾੜ ਦਈਦੇ ਆ।
ਸਾਨੂੰ ਇਹ ਉਹਦਾ ਕਿੰਨਾ ਦੱਸਦਾ ਸੀ ਕਿਰਾਇਆ?
3500।
3500, ਪਰ ਇਹਨੇ 17 ਜਾਣੇ ਨੇ 700 ਦਾ ਕਮਰਾ ਲਿਆ।
3500 ਸੀਗਾ।
ਉਹ ਕਹਿੰਦੇ ਪਰ ਬੰਦਾ ਅੰਦਰ ਵੜੀ ਚਲੋ, ਹਾਜ਼ਰੀ ਲਵਾਈ ਚਲੋ, ਚਲੋ ਅੰਦਰ ਖੋਟੇ ਖੋਟੇ ਕਰੀਏ 100 ਰੁਪਏ। ਹਾਂਜੀ, ਬਲੌਗ ਦੀ ਕਰਨ ਲੱਗਿਆ ਐਂਡ ਤੇ ਦੇਖੋ ਬਸ ਰਸ਼ ਪੂਰਾ ਸੀਗਾ ਤੇ ਉਮੀਦ ਕਰਦੇ ਹਾਂ ਬਲੌਗ ਤੁਹਾਨੂੰ ਵਧੀਆ ਲੱਗਿਆ। ਨਵੇਂ ਸਾਲ ਦੀਆਂ ਮੁਬਾਰਕਾਂ ਫੇਰ ਤੋਂ ਇੱਕ ਵਾਰ ਸਾਰਿਆਂ ਨੂੰ। ਤੇ ਸੰਗਤ ਜੀ, ਰਸ਼ ਇੱਥੇ ਹਲੇ ਪੂਰਾ, ਕਿਉਂਕਿ ਹੁਣ ਮੈਂ ਗੱਡੀ ਫੇਰ ਥੱਲੇ ਖੜੀ ਸੀ ਪਹਿਲਾਂ ਕੀਤੀ ਉਹ ਤੇ ਉੱਥੋਂ ਲੈ ਕੇ ਹੁਣ ਉੱਪਰ ਨੂੰ ਆਇਆ ਤੇ ਇਹਨਾਂ ਹੁਣ ਟੇਲਰ ਹੁਣਾਂ ਨਾਲ ਲੈ ਕੇ ਫੇਰ ਇੱਥੋਂ ਚੱਕਣ ਆਇਆ। ਤੇ ਕਿਉਂਕਿ ਮੇਰੇ ਤੋਂ ਤਾਂ ਨਹੀਂ ਘੱਟੋ ਘੱਟ ਇਹ ਲੱਗੇ ਹੋਏ ਸੀਗੇ ਜੀ, ਤੁਸੀਂ ਯਕੀਨ ਮੰਨੋ 2:30 ਵਜੇ ਦੇ ਲਾਈਨ 'ਚ ਲੱਗੇ ਸੀ, 5:30 ਹੋ ਗਏ, 2-3 ਘੰਟੇ ਇਹਨਾਂ ਨੂੰ ਮੱਥਾ ਟੇਕਣ ਨੂੰ ਲੱਗ ਗਿਆ। ਮੇਰੇ ਤੋਂ ਇੰਨਾ ਚਿਰ ਨਹੀਂ ਖੜ੍ਹ ਹੋਣਾ ਸੀਗਾ, ਇਸ ਕਰਕੇ ਫਿਰ ਮੈਂ ਹੁਣ ਇੱਥੇ ਬਾਬਾ ਜੀ ਸਾਡੀ ਯਾਤਰਾ ਕਬੂਲ ਕਰਨ, ਪਰ ਮੈਂ ਸੋਚਿਆ ਨਹੀਂ ਸੀਗਾ ਕਦੇ ਇੱਦਾਂ ਦੇ ਦਿਨ ਵੀ ਮੇਰੇ 'ਤੇ ਆਊਗੇ। ਚਲੋ ਬਾਕੀ ਬਾਬਾ ਜੀ ਨੂੰ ਪਤਾ ਹੋਊਗਾ ਤੇ ਹੁਣ ਜੋ ਵੀ ਹੈਗਾ ਉਹਨਾਂ ਦਾ ਭਾਣਾ ਮੰਨਣਾ ਪੈਣਾ। ਤੇ ਚਲੋ ਇੱਥੇ ਤੱਕ ਵੀ ਹਾਜ਼ਰੀ ਉਹਨਾਂ ਨੇ ਲਵਾਈ ਆ, ਬਹੁਤ ਧੰਨਵਾਦ ਹੈ ਉਹਨਾਂ ਦਾ। ਤੇ ਇਹਦੇ ਰਸ਼ ਦੇਖੋ, ਹੱਲੇ ਵੀ ਇੱਥੇ ਸੰਗਤ ਖੜੀ ਆ, ਹੱਲੇ ਵੀ ਇੱਥੇ ਪੂਰਾ ਰਸ਼ ਹੈਗਾ ਆ।